ਵਧਾਈਆਂ ਬਈ ਤੈਨੂੰ ਬਹੁਤ ਬਹੁਤ ਮੁਬਾਰਕਾਂ ਤੈਨੂੰ। ਚਾਬੀ ਕਿੱਥੇ ਗੱਡੀ ਦੀ? ਆਏ ਹਾਏ, ਲੋਕ ਲਾ ਕੇ ਆਏ।
ਹਾਂ,
ਦਿਖਾ ਤਾਂ ਲੈ, ਆ ਜਾ ਆ ਜਾ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਮੁਬਾਰਕਾਂ।
ਆਹ ਖੜੀ ਗੱਡੀ ਆਪਣੀ
ਹੈ ਹੈ ਹੈ।
ਸਾਢੇ ਪੰਜ ਹਜ਼ਾਰ ਦੀ ਲੈਂਦੀ ਹੈ, ਸਾਢੇ ਪੰਜ ਹਜ਼ਾਰ ਦੀ।
ਕਿੰਨੇ ਦੀ? ਸਾਢੇ ਪੰਜ ਹਜ਼ਾਰ ਦਾ। ਸੋਹਣਾ ਹੋਇਆ ਨਾ, ਟੋਕਰੀ ਬਹੁਤ ਸੋਹਣੀ ਹੈ।
ਹਾਂ, ਸੋਹਣਾ ਜਾਵੇ, ਖਰਾਬ ਨਹੀਂ ਹੈਗਾ, ਖਰਾਬ ਨਹੀਂ ਹੈਗਾ ਨਾ।
ਹੈ, ਖਰਾਬ ਨਹੀਂ ਹੈਗਾ। ਕਦੋਂ ਲੈ
ਮੈਂ ਹੁਣ ਲੈ ਚਾਰ ਪੰਜ ਦਿਨ ਹੋਏ।
ਚੜ ਰਿਹਾ ਚਾ ਪੂਰਾ
ਹਾਂ, ਕਿੱਦੇ ਮੈਂ ਤੁਹਾਡੇ ਘਰੋਂ ਗਿਆ ਉਦੋਂ ਲਿਆਇਆ।
ਉਹ ਦਿਲੇ ਕਿੰਨੇ ਗੇੜੇ ਦਿਲੇ, ਗੇੜੇ ਕਿੰਨੇ ਦਿਲੇ ਤੇ
ਹੈ, ਮੈਂ ਤਾਂ ਵਾਧੂ ਲਈ ਸੀ, ਮੈਂ ਤਾਂ ਕਰਾਲਾਂ ਤੱਕ ਜਾਇਆ ਆ।
ਸੌ ਹਾਂ ਖੜਾਲਾ ਤੋਂ ਸਾਈਕਲ ਦੀ ਹੈ ਤੇਰੇ ਸਦਕੇ
ਹੋਰ ਅੱਜ ਜਾ ਕੇ ਆਇਆ ਨਾ, ਹੁਣੀ ਆਇਆ। ਹੋਰ ਹੋਰ ਅਰੇ ਗੋਲੀ ਵਾਂਗੂ ਜਾਂਦਾ, ਗੱਡੀ ਦੇ ਅੱਗੇ ਲੰਘ ਜਾਂਦਾ।
ਗੱਡੀ ਤੋਂ ਅੱਗੇ ਲੰਘ ਜਾਂਦਾ ਹੈ ਤੇਰੇ ਸਦਕੇ।
ਹੋਰ ਬ੍ਰੇਕ ਵਧੀਆ ਲੱਗਦੇ ਨੇ, ਕੋਈ ਚੀਜ਼ ਆ ਜੀ, ਕੋਈ ਚੀਜ਼ ਆ ਜੀ, ਹੌਲੀ ਹੌਲੀ ਤੇ ਲੱਗਦੇ।
ਬ੍ਰੇਕ ਵਧੀਆ ਲੱਗਦੇ ਨੇ, ਲੱਗਦੇ ਨੇ। ਹਾਂ ਬਾ ਫਿਰ ਤਾਂ ਠੀਕ ਹੈ।
ਹਾਂ
ਗਾਰੰਟੀ ਗਰੰਟੀ ਦਿੱਤੀ ਇਹਦੀ?
ਨਾ ਨਾ, ਉਹ ਕਹਿੰਦੇ ਕਿਤੇ ਖਰਾਬ ਹੋ ਗਿਆ, ਕਹਿੰਦਾ ਮੈਂ ਦੇਵੇ ਆ ਜੀ।
ਦਿੱਤੀ ਨਹੀਂ? ਕਿਉਂ? ਅੱਛਾ, ਸਾਡੇ ਕੋਲ ਆ ਜੀ, ਕੈਂਚੀ ਤੋਂ ਲੈਤਾ ਹੈ।
ਆ ਉਹਦੇ ਟੈਂਕੀ ਤੇ
ਠੀਕ ਹੈ।
ਖਰਾ ਉਹਨੇ ਹੀ ਖਰਾ ਲੀਆਂ ਨੇ, ਪਤਾ ਨਹੀਂ ਕਿਹੜੀ ਕੰਪਨੀ ਲਿਖਿਆ ਨਹੀਂ ਤੇ ਲੱਗੇ।
ਕਿਹੜੀ ਕੰਪਨੀ ਦਾ? ਅੱਛਾ, ਹੀਰੋ ਵਾਲਾ ਦਾ, ਹੀਰੋ ਜੈਟ ਵਾਲਾ ਦਾ। ਟੌਪ ਦਾ ਸਾਈਕਲ ਲਿਆ ਤੂੰ।
ਹਾਂ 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 ਹਾਂ, ਲੱਡੂ।
ਵਧਾਈਆਂ ਚੱਲ ਤੈਨੂੰ। ਪਾਰਟੀ ਦੇਂਗਾ? ਕੀ ਖਵਾਏਗਾ? ਲੱਡੂ। ਹਾਏ ਤੇਰੇ ਸਦਕੇ।